ਜਿਹੜੀ ਜ਼ੁਲਮ ਦੀ ਅੱਗ ਹੈ ਸਾਧ ਸੰਗਤ ਜੀ, ਉਹ ਸ਼ਹੀਦਾਂ ਦੇ ਖੂਨ ਨਾਲ ਹੀ ਬੁਝਦੀ ਹੈ। ਆਓ ਉਸ ਮਹਾਨ ਸ਼ਹੀਦ ਦੀ ਸ਼ਹਾਦਤ ਨੂੰ ਨਮਸਕਾਰ ਕਰੀਏ। ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਦਾ ਜਨਮ ਰਿਆਸਤ ਪੁੰਛ, ਪਿੰਡ ਰਜੌਰੀ, ਇਹਨਾਂ ਦੇ ਪਿਤਾ ਸ੍ਰੀ ਰਾਮਦੇਵ ਭਾਰਦਵਾਜ, ਰਾਜਪੂਤ ਘਰਾਣਾ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਪਹਿਲਾ ਨਾਮ ਲక్ష్ਮਣ ਦੇਵ ਹੋਇਆ। ਸਾਧ ਸੰਗਤ ਜੀ, ਬਚਪਨ ਤੋਂ ਘੋੜ ਸਵਾਰੀ, ਸ਼ਸਤਰ ਵਿੱਦਿਆ, ਸ਼ਿਕਾਰ ਖੇਡਣ ਦਾ ਸ਼ੌਂਕ ਹੈ ਤੇ ਵਾਹੀਕਾਰਾਂ ਵਾਲੀ ਸਾਰੀ ਸਿਖਲਾਈ ਆਪ ਜੀ ਨੂੰ ਦਿੱਤੀ ਗਈ। ਸ਼ਿਕਾਰ ਖੇਡਣ ਦਾ ਸ਼ੌਂਕ ਰੱਖਦੇ ਸਮਾਂ ਆਇਆ, ਇੱਕ ਦਿਨ ਇੱਕ ਹਰਨੀ ਦਾ ਸ਼ਿਕਾਰ ਕੀਤਾ। ਦੇਖਿਆ ਹਰਨੀ ਤੜਫ ਰਹੀ ਹੈ। ਤੜਫਦੀ ਤੜਫਦੀ ਨੇ ਦੋ ਬੱਚਿਆਂ ਨੂੰ ਜਨਮ ਦਿੱਤਾ, ਬੱਚੇ ਵੀ ਤੜਫ ਤੜਫ ਕੇ ਮਰ ਗਏ। ਮਨ ਵਿੱਚ ਵੈਰਾਗ ਲੱਗ ਗਿਆ। ਉਸ ਵੇਲੇ ਇੱਕ ਜਾਨਕੀ ਪ੍ਰਸਾਦ ਸਨ ਵੈਰਾਗੀ, ਉਹਨਾਂ ਦੇ ਸੇਵਕ ਬਣ ਗਏ। ਉਹਨਾਂ ਨੇ ਆਪਣਾ ਸੇਵਕ ਬਣਾ ਲਿਆ ਤੇ ਨਾਮ ਰੱਖਿਆ ਮਾਧੋ ਦਾਸ ਵੈਰਾਗੀ। ਪਹਿਲੀ ਤਪ, ਪਹਿਲਾ ਤਪ, ਪਹਿਲੀ ਤਪੱਸਿਆ ਇਹਨਾਂ ਕਸ਼ਮੀਰ ਵਿੱਚ ਕੀਤੀ ਹੈ। ਕੁਝ ਸਮੇਂ ਬਾਅਦ ਇੱਕ ਸੂਰ ਜ਼ਿਲ੍ਹਾ ਲਾਹੌਰ, ਉੱਥੇ ਨੇੜੇ ਚਲੇ ਜਾਂਦੇ ਹੈ। ਉੱਥੇ ਇੱਕ ਮਹਾਤਮਾ ਸਨ ਸਾਧੂ ਰਾਮਦਾਸ, ਉਹਨਾਂ ਦੇ ਚੇਲੇ ਬਣ ਕੇ ਤੇ ਰਮਤੇ ਸਾਧੂ ਬਣ ਗਏ ਸਾਧ ਸੰਗਤ ਜੀ। ਪਰ ਅਜੇ ਕੋਈ ਪ੍ਰਾਪਤੀ ਨਹੀਂ ਹੋਈ, ਆਪਣਾ ਆਪ ਖਾਲੀ ਲੱਗ ਰਿਹਾ। ਇੱਥੋਂ ਚੱਲਦੇ ਚੱਲਦੇ ਦੱਖਣ ਵਿੱਚ ਨਾਸਕਾ ਪਹੁੰਚੇ ਹੈ। ਉੱਥੇ ਜਿਹੜਾ ਇੱਕ ਜੋਗੀ ਸੀ ਔਘੜਨਾਥ, ਉਹਦੇ ਜਾ ਕੇ ਇਹ ਸੇਵਕ ਬਣ ਗਏ। ਤੇ ਜਿਹੜਾ ਅਗੜਨਾਥ ਸੀ ਉਸਨੇ ਹਠ ਯੋਗ ਤਾਂਤਰਿਕ ਵਿਦਿਆ ਜਿਹੜੀ ਹੈ ਉਹ ਇਹਨਾਂ ਨੂੰ ਸਿਖਾ ਦਿੱਤੀ ਹੈ। ਸਾਧ ਸੰਗਤ ਜੀ, ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਗਈਆਂ ਤੇ ਇੱਕ ਭੁੱਲ ਪੈ ਗਈ ਕਿ ਮੈਨੂੰ ਸਭ ਕੁਛ ਹੁਣ ਪ੍ਰਾਪਤ ਹੋ ਗਿਆ। ਅਗੜਨਾਥ ਦੇ ਚੜ੍ਹਾਈ ਕਰਨ ਤੋਂ ਬਾਅਦ ਜਿੱਥੇ ਪਾਵਨ ਸਥਾਨ ਹਜ਼ੂਰ ਸਾਹਿਬ ਹੈ ਨੰਦੇੜ, ਉੱਥੇ ਇਸ ਨੇ ਇੱਕ ਆਸ਼ਰਮ ਸਾਧ ਸੰਗਤ ਜੀ ਬਣਾ ਲਿਆ।
ਪਰ ਕੀ ਕਰਦਾ, ਕੋਈ ਮਹਾਤਮਾ ਆਉਂਦਾ, ਪਲੰਘ ਤੇ ਬਿਠਾਉਂਦਾ, ਸ਼ਕਤੀ ਨਾਲ ਪਲੰਘ ਉਲਟਾ ਦਿੰਦਾ। ਪ੍ਰਾਪਤੀ ਤੋਂ ਬਹੁਤ ਦੂਰ ਹੈ। ਕਬੀਰ ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨਾ ਮੀਤ, ਚੱਲ ਇਥੇ ਹਰ ਮਿਲਨ ਕੋ ਬੀਚੈ ਅਟਕਿਓ ਚੀਤ।
ਅਟਕਿਓ ਚੀਤ।
ਭਾਵੇਂ ਰਿੱਧੀਆਂ ਸਿੱਧੀਆਂ ਸੀ, ਪਰ ਜੇ ਪ੍ਰਾਪਤੀ ਨਹੀਂ ਹੋਈ। ਇੱਧਰ ਸਮਰੱਥ ਗੁਰੂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੰਸਾਰ ਨੂੰ ਤਾਰਦੇ ਹੋਏ ਦੱਖਣ ਨੂੰ ਜਾ ਰਹੇ ਨੇ। ਜਦੋਂ ਦਾਦੂ ਦੁਆਰੇ ਪਹੁੰਚੇ, ਉੱਥੇ ਮਹੰਤ ਜੈਤ ਰਾਮ ਨੇ ਬੇਨਤੀ ਕੀਤੀ, ਦੱਸਿਆ ਸੱਚੇ ਪਾਤਸ਼ਾਹ ਇੱਕ ਮਾਧੋ ਦਾਸ ਵੈਰਾਗੀ ਹੈ, ਆਏ ਮਹਾਤਮਾ ਨੂੰ ਪਲੰਘ ਤੇ ਬਿਠਾਉਂਦਾ ਤੇ ਫਿਰ ਉਹਦਾ ਪਲੰਘ ਪੁੱਠਾ ਕਰ ਦਿੰਦਾ। ਸਾਹਿਬ ਮੁਸਕਰਾਏ। ਸਾਹਿਬ ਜਾਣਦੇ ਨੇ ਕਿ ਉੱਤੇ ਕਿਰਪਾ ਕਰਨੀ ਅਸੀਂ। ਦਸਮ ਪਾਤਸ਼ਾਹ ਚੱਲਦੇ ਚੱਲਦੇ ਉਸ ਧਰਤੀ ਤੇ ਪਹੁੰਚਦੇ ਆ ਸਾਧ ਸੰਗਤ ਜੀ। ਤੇ ਅੱਜ ਮੇਰੇ ਸਾਹਿਬ ਨੇ ਕਿਰਪਾ ਕੀਤੀ, ਇਹਦੇ ਆਸਣ ਵਿੱਚ ਚਲੇ ਗਏ, ਜਾ ਕੇ ਉਸ ਪਲੰਘ ਤੇ ਬੈਠ ਗਏ। ਇਹਦੇ ਚੇਲਿਆਂ ਨੇ ਦਰਸ਼ਨ ਕੀਤੇ। ਮਾਧੋ ਦਾਸ ਨੂੰ ਜਾ ਕੇ ਦੱਸਿਆ, ਮਹਾਰਾਜ ਅੱਜ ਜਿਹੜੇ ਆਏ ਦਿਲ ਕਰਦਾ ਦਰਸ਼ਨ ਕਰੀ ਜਾਈਏ। ਕਹਿਣ ਲੱਗਾ ਹੈ ਚੇਲੇ ਮੇਰੇ ਸਿਫਤ ਗੁਰੂ ਦੀ। ਉਹ ਕਹਿੰਦੇ ਜਦ ਤੁਸੀਂ ਦਰਸ਼ਨ ਕਰੋਗੇ ਤੁਸੀਂ ਵੀ ਸਿਫਤ ਕਰੋਗੇ। ਕਹਿੰਦੇ ਹੁਣੇ ਦੇਖੋ ਮੈਂ ਕੀ ਕਰਨਾ, ਮੈਂ ਪਲੰਘ ਉਲਟਾ ਦੇਣਾ। ਮੇਰੇ ਸੱਚੇ ਪਾਤਸ਼ਾਹ ਜੀ ਨੇ ਤੀਰ ਨਾਲ ਖੜਾ ਕੀਤਾ ਸੀ, ਮਾਧੋ ਦਾਸ ਦੇ ਵਾਰ ਖਾਲੀ ਜਾ ਰਹੇ ਹੈ। ਸਾਹਿਬ ਦੇ ਤੀਰ ਪਲੰਘ ਤੇ ਰੱਖ ਦਿੱਤਾ। ਕਹਿੰਦਾ ਸੀ ਮੈਂ ਪਲੰਘ ਉਡਾ ਦੇਣਾ, ਤੇ ਪਾਵੇ ਉਲਟੇ ਥੱਲੇ ਧਸ ਗਏ। ਇਹ ਬਿਲਕੁਲ ਖਾਲੀ ਹੋ ਗਿਆ, ਜਿਵੇਂ ਪ੍ਰਾਣ ਛੁੱਟ ਜਾਂਦੇ ਆ। ਦਸਮ ਪਾਤਸ਼ਾਹ ਮਹਾਰਾਜ ਦੀ ਸ਼ਰਨ ਵਿੱਚ ਸਾਧ ਸੰਗਤ ਜੀ ਇਹ ਆ ਗਿਆ। ਸਾਹਿਬ ਕਹਿਣ ਲੱਗੇ, ਮਾਧੋ ਦਾਸ ਤੇਰਾ ਗੁਰੂ ਅਗਰਨਾਥ ਕਿੱਥੇ ਹੈ? ਮਹਾਰਾਜ ਬ੍ਰਹਮ ਲੋਕ ਚ। ਮਹਾਰਾਜ ਕਹਿੰਦੇ ਉਹ ਤਾਂ ਜੂਨਾਂ 'ਚ ਭਟਕ ਰਿਹਾ ਹੈ, ਆ ਬਿੱਲ ਦਾ ਕੀੜਾ ਬਣਿਆ ਹੋਇਆ। ਮਹਾਰਾਜ ਨੇ ਉਸ ਦਾ ਉਧਾਰ ਕੀਤਾ। ਅਗਰਨਾਥ ਨੇ ਵੀ ਕਿਹਾ ਕਿ ਮਾਧੋ ਦਾਸ ਤੇਰੇ ਤੇ ਕਿਰਪਾ ਇਹਨਾਂ ਨੇ ਕਰਨੀ ਹੈ। ਉਸ ਵੇਲੇ ਇਹ ਮਾਧੋ ਦਾਸ ਦੇ ਨੇਤਰਾਂ 'ਚ ਪਿਆਰ ਦਾ ਜਲ ਆ ਗਿਆ। ਸੱਚੇ ਪਾਤਸ਼ਾਹ ਮੈਂ ਬਹੁਤ ਦੇਰ ਤੋਂ ਭਟਕ ਰਿਹਾ ਤੇ ਮੇਰੇ ਤੇ ਕਿਰਪਾ ਕਰੋ, ਮੈਨੂੰ ਹੁਣ ਆਪਣਾ ਬਣਾਓ। ਆਪਾਂ।